ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਆਸਾ ਮਹੱਲਾ ਪੰਜਵਾ ਖੰਤ ਘਰ ਸਤਵਾ ਇੱਕ ਓ ਅੰਕਾਰ ਸਤਗੁਰ ਪ੍ਰਸਾਦਿ ਸ਼ਲੋਕ ਸੁਭ ਚਿੰਤਨ ਗੋਬਿੰਦ ਰਾਵਣ ਨਿਰਮਲ ਸਾਧੂ ਸੰਗ ਨਾਨਕ ਨਾਮ ਨਾ ਵਿਸਰਉ ਇੱਕ ਘੜੀ ਕਰ ਕਿਰਪਾ ਭਗਵੰਤ ਇਸ ਵਿਸ्राम ਧਿਆਨ ਨਾਲ ਲਾਉਣਾ ਹੈ ਨਾਨਕ ਇਥੀ ਯਮਕੈ ਨਾਮ ਨਾ ਵਿਸਰੋ ਇੱਕ ਘੜੀ ਇਥੇ ਵਿਸਰਾਮ ਹੈ ਕਰ ਕਿਰਪਾ ਭਗਵੰਤ ਸ਼ੰਤ ਪਿੰਨੀ ਰੈਨੜੀਐ ਚਮਕਣ ਤਾਰੇ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਜਿਆਦਾ ਰੈਨੜੀਐ ਕਹਿ ਗੁੰਦੇ ਹਨ ਰੈਨੜੀਐ ਐੜੇ ਦਲਾਵਾ ਹਨ ਪਿੰਨੀ ਰੈਨੜੀਐ ਚਮਕਨ ਤਾਰੇ ਕਹ ਜੰਦੇ ਨੇ ਚਮਕਨ ਪਾਠ ਕਰਨਾ ਹੈ ਥੋੜਾ ਜਿਹਾ ਕਸਕੇ ਬੋਲਣਾ ਹੈ ਪਿੰਨੀ ਰੰਣੀ ਐ ਚਮਕਨ ਤਾਰੇ ਜਾਗਹਿ ਸੰਤ ਜਨਾ ਮੇਰੇ RAM ਪਿਆਰੇ RAM ਪਿਆਰੇ ਸਦਾ ਜਾਗਹਿ ਨਾਮ ਸਿਮਰਹਿ ਅਣ ਦਿਨੋ ਚਰਨ ਕਮਲ ਧਿਆਨ ਹਿਰਦੈ ਪ੍ਰਾਪ ਬਿਸਰ ਨਾਹੀ ਇੱਕ ਖਿਨੋ ਤਾਜਮਾਨ ਮੋਹ ਵਿਕਾਰ ਮਨ ਕਾ ਤਜ ਮਨ ਮੋਹ ਵਿਕਾਰ ਮਨ ਕਾ ਮਨ ਕਾ ਇਕੱਠਾ ਨਹੀਂ ਕਹਿਦਣਾ ਇਥੇ ਸਰਾਂ ਗਲਮਲਾ ਦੁਖ ਜਾਰੀ ਬਿਨਵੰਤ ਨਾਨਕ ਸਦਾ ਜਾਗੈ ਹਰਦਾਸ ਸੰਤ ਪਿਆਰੇ ਮੇਰੀ ਸੇਜੜੀ ਐ ਅਡੰਬਰ ਬਣਿਆ ਮਨ ਆਨੰਦ ਭਇਆ ਪ੍ਰਭ ਆਵਤ ਸੁਣਿਆ ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ ਚਾਵ ਮੰਗਲ ਰਾਸ ਭਰੇ ਅੰਗ ਸੰਗ ਲਾਗੇ ਦੁਖ ਭਾਗੇ प्राण मान तन सब हरे मन इच्छ पाई प्राप्त ढ़ाई संयोग साहा शुभ गणिया संयोग किपी लगी हुई है संयोग साहा शुभ गणिया बिनवंत नानक मिले श्रीधर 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 सगल आनंद रस बनिया मिल सखिया पुच्छ कहो कंत निसाणी हां मिल सखिया पुच्छ कहो ਕੰਤ ਨਿਸਾਨੀ ਰਸ ਪ੍ਰੇਮ ਭਰੀ ਕਛ ਬੋਲ ਨਾ ਜਾਣੀ ਗੁਣ ਗੂੜ ਗੁਪਤ ਅਪਾਰ ਕਰਤੇ ਨਿਗਮ ਅੰਤ ਨ ਪਾਵਹੀ ਗੁਣ ਗੂੜ ਗੁਪਤ ਇਥੇ ਠਮਕ ਅਪਾਰ ਕਰਤੇ ਇਥੇ ਵਿਸਰਾਮ ਹੈ ਨਿਗਮ ਇਥੇ ਯਮਕ ਹੈ ਅੰਤ ਨ ਪਾਵਹੀ ਭਗਤ ਭਾਇ ਤੇ ਆਏ ਸੁਆਮੀ ਸਦਾ ਹਰ ਗੁਣ ਗਾਵਹੀ ਸਗਲ ਗੁਣ ਸੋ ਗਿਆਨ ਪੂਰਨ ਸੋ ਗਿਆਨ ਪਾਠ ਇਕੱਠਾ ਹੀ ਕਰਨਾ ਹੈ ਸਗਲ ਗੁਣ ਸੋ ਗਿਆਨ ਪੂਰਨ ਆਪਣੇ ਪ੍ਰਭ ਬਾਣੀ ਆਪਣੇ ਪ੍ਰਭ ਬਾਣੀ ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸਮਾਣੀ ਸੁਖ ਸੋਹਿ ਲੜੇ ਹਰ ਗਾਵਣ ਲਾਗੇ ਸਾਜਣ ਸਰਸੇੜੇ ਦੁਖ ਦੁਸ਼ਮਨ ਭਾਗੇ ਸੋ ਕਸਹਿ ਜ ਸਰ ਸੇ ਹਰ ਨਾਮ ਰਹ세 ਰਹ세 ਪੁਲਾ ਹੀ ਬੋਲੇ ਪ੍ਰਭ ਆਪ ਕਿਰਪਾ ਧਾਰੀ ਆ ਹਰ ਚਰਨ ਲਾਗੇ ਸਦਾ ਜਾਗੇ ਮਿਲੇ ਪ੍ਰਭ ਬਨਵਾਰੀਆ ਸੁਭ ਦਿਵਸ ਆਏ ਸਹਿਜ ਪਾਏ ਸਗਲ ਨੇਦ ਪ੍ਰਭ ਪਾਗੇ ਦਿਨਵੰਤ ਨਾਨਕ ਸਰਣ ਸੁਆਮੀ ਸਦਾ ਹਰ ਜਾਣਤਾਗੇ ਅਸਾ ਮਹੱਲਾ ਪੰਜਵਾ ਉਠ ਵਣ ਵਟਾਉੜਿਆ ਤੈ ਕਿਆ ਚਿਰ ਲਾਇਆ ਹਾਂਜੀ ਪਾਠ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਉਠ ਇੱਥੇ ਝਮਕ ਲਾ ਦੇਣੀ ਹੈ ਵਣ ਵਟਾਉੜਿਆ ਰੜਿਆ ਉਚਾਰਨ ਕਰਨਾ ਰੜਿਆ ਨਹੀਂ ਕਹਿ ਦੇਣਾ ਲਾਂ ਲਾ ਕੇ ਵਟਾਉੜਿਆ ਵਟਾਉੜਿਆ ਹਾਂ ਛੇਤੀ ਬੋਲ ਦੇਣਾ ਉਠ ਵਣ ਵਟਾਉੜਿਆ ਤੈ ਕਿਆ ਚਿਰ ਲਾਇਆ ਤੈ ਪਦ ਤੇ ਵੀ ਯਮਕ ਲੱਗ ਜੀ ਮੋਹਲਤ ਪੁੰਨੜੀਆ ਕਿਤ ਕੂੜ ਲੁਭਾਇਆ ਲੁਭਾਇਆ ਹੂੜੇ ਨਾਲ ਮੋਹਲਤ ਕਿਤ ਕੂੜ ਲੁਭਾਇਆ ਹਾਂ ਮੋਹਲਤ ਕੋਲਾ ਹੀ ਬੋਲਣਾ ਕੂੜੇ ਲੁਭਾਇਆ ਤੂ ਮਾਇਆ ਪਹਿਲਾਂ ਲੋਭਾਇਆ ਹੂੜੇ ਨਾਲ ਸੀ ਹੁਣ ਔਂਕੜ ਨਾਲ ਐ ਛੇਤੀ ਬੋਲ ਦੇਣਾ ਲੁਭਾਇਆ ਕੂੜੇ ਲੁਭਾਇਆ ਤੂ ਮਾਇਆ ਕਰ ਪਾਪ ਅਮਿੱਤਿਆ ਅਮਿੱਤਿਆ ਕਸਕੇ ਬੋਲਣਾ ਤਾ ਨ ਭਸਮ ਢੇਰੀ ਜਮਹਿ ਹੇਰੀ ਕਾਲ ਬਪੜਾ ਜਿੱਤਿਆ ਜਿੱਤਿਆ ਵੀ ਕਸਕੇ ਬੋਲਣਾ ਮਾਲ ਜੋਬਨ ਛੋੜ ਵੈਸੀ ਰਹਿਓ ਪੈਨਣ ਖਾਇਆ ਨਾਨਕ ਕਮਾਣਾ ਸੰਗ ਜੁਲਿਆ ਜੁਲਿਆ ਪੂਲਾ ਬੋਲਣਾ ਨਾਨਕ ਕਮਾਣਾ ਸੰਗ ਜੁਲਿਆ ਨਹ ਜਾਏ ਕਿਰਤ ਮਿਟਾਇਆ ਫਾਥੋਹ ਮਿਰਗ ਜਿਵੈ ਪੇਖ ਰਹਿਣ ਚੰਦਰਾਇਣ ਹਾਂ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਫਾਥੋਹ ਮਿਰਗ ਜਿਵੈ ਇਥੇ ਵਿਸ਼ਰਾਮ ਪੇਖ ਰਹਿ ਅਪੇਖ ਰਹਿਣ ਚੰਦਰਾਇਣ ਸੁਖ ਸੁਖੋ ਦੁਖ ਭਏ ਨਿਤ ਸੁਖੋ ਦੁਖ ਭਏ ਨਿਤ ਪਾਪ ਕਮਾਉਣ ਸੁਖੋ ਦੁਖ ਭਏ ਨਿਤ ਪਾਪ ਕਮਾਉਣ ਪਾਪਾ ਕਮਾਣੇ ਛੜਹਿ ਨਾਹੀ ਛੜਹਿ ਨਾਹੀ ਪਾਪਾ ਕਮਾਣੇ ਛੜਹਿ ਨਾਹੀ ਲੈ ਚੱਲੇ ਘਤ ਗਲਾਵਿਆ ਲੈ ਚੱਲੇ ਘਤ ਗਲਾਵਿਆ ਹਰ ਚੰਦੌਰੀ ਦੇਖ ਮੂਠਾ ਚੰਦੌਰੀ ਨਹੀਂ ਕਹਿਣਾ ਉੱਤੇ ਟਿੱਪੀ ਲੱਗੀ ਹੋਈ ਹੈ ਹਰ ਚੰਦੌਰੀ ਚੰਦੌਰੀ ਹਰ ਚੰਦੌਰੀ ਦੇਖ ਮੂਠਾ ਊੜ ਸੇਜਾ ਰਾਵਿਆ ਰਾਵਿਆ ਲਬ ਲੋਭ ਅਹੰਕਾਰ ਮਾਤਾ ਗਰਭ ਭਇਆ ਸਮਾਇਣ ਨਾਨਕ ਮਿਰਗ ਅਗਿਆਨ ਬਿਨਸੇ ਨਹ ਮਿਟਾ ਆਵਣ ਜਾਇਣ ਨਹ ਮਿਟੈ ਆਵਣ ਜਾਇਣ ਮਿੱਠਾ ਮੁਖ ਮੂਆ ਇਹ ਮੁਖ ਨਹੀਂ ਮੱਖ ਮੂਆ ਮੱਖੀ ਦਾ ਵਾਚਕ ਹੈ ਮਿੱਠਾ ਇਥੇ ਯਮਕ ਹੈ ਮੱਖ ਮੂਆ ਕਿਉ ਲਏ ਓਡਾਰੀ ਓਡਾਰੀ ਨਹੀਂ ਕਹਿਣਾ ਇਹਨੂੰ ਊੜਾ ਖੁੱਲੇ ਮੂਹਲਾ ਉਚਾਰਨ ਕਰ ਮਿੱਠਾ ਮਿੱਠਾ ਮੱਖ ਮੂਆ ਮੱਖ ਥੋੜਾ ਜਿਹਾ ਕਸ ਕੇ ਬੋਲਨਾ ਮਿੱਠਾ ਮੱਖ ਮੁਆ ਮਿੱਠਾ ਮੱਖ ਮੁਆ ਕਿਉ ਲਏ ਓ ਡਾਰੀ ਹਸਤੀ ਗਰਤ ਪਿਆ ਕਿਉ ਤਰਿਆ ਤਾਰੀ ਤਰਨ ਦੁਹੇਲਾ ਭਇਆ ਖਿਨ ਮੈਂ ਖਸਮ ਚੀਤ ਨਾ ਆਇਓ ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਤਰਨ ਦੁਹੇਲਾ ਭਇਆ ਖਿਨ ਮੈਂ ਇੱਥੇ ਵਿਸਰਾਮ ਖਸਮ ਚੇਤਨਾ ਆਇਓ ਦੁਖਾ ਸਜਾਈ ਗਣਤ ਨਹੀਂ ਕੀਆ ਆਪਣਾ ਪਾਇਓ ਗੁੱਝਾ ਕਮਾਣਾ ਪ੍ਰਗਟ ਹੋਆ ਈਤ ਉਤਹ ਖਵਾਰੀ ਹਾਂ ਈਤ ਉਤਹ ਖਵਾਰੀ ਨਾਨਕ ਸਤਗੁਰ ਬਾਜ ਮੂਠਾ ਮਨਮੁਖੋ ਅਹੰਕਾਰੀ ਨਾਨਕ ਸਤਗੁਰ ਬਾਜ ਮੂਠਾ ਇਥੇ ਵਿਸਰਾਮ ਮਨਮੁਖੋ ਅਹੰਕਾਰੀ ਬਾਜ ਮੂਠਾ ਨਹੀਂ ਕਹਿਣਾ ਬਾਜ ਦਾ ਸਤਗੁਰ ਨਾਲ ਸੰਬੰਧ ਹੈ ਹਰ ਕੇ ਦਾਸ ਜੀਵੇ ਲੱਗ ਪ੍ਰਭ ਹਰ ਕੇ ਦਾਸ ਜੀਵੇ ਲੱਗ ਪ੍ਰਭ ਕੀ ਚਰਣੀ ਕੰਠ ਲਗਾਇ ਲੀਏ ਤਿਸ ठाकुर ਸਰਣੀ ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ ਸਾਧ ਸੰਗਤ ਆਪ ਹੋਆ ਆਪ ਜਗਤ ਤਰਾਇਆ ਰਾਖ ਲੀਏ ਰਾਖ ਰਖਣਹਾਰਾ ਸਦਾ ਨਿਰਮਲ ਕਰਨੀ ਨਾਨਕ ਨਰਕ ਨ ਜਾਏ ਕਬਹੂ ਹਰ ਸੰਤ ਹਰ ਕੀ ਸਰਣੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ